ਵੈਗੁਰੂ ਜੀ ਕੀ ਫਤਿਹ ਜੀ ਕੋਰੇ ਇ ਸੋਨਿਆ ਸੋਨਿਆ ਸਵਾਗਤ ਹਾਂ ਬਹੁਤ ਧੰਨਵਾਦ ਹੈ ਵੈਗੁਰੂ ਜੀ ਦਾ ਖਰਚ ਵੈਗੁਰੂ ਜੀ ਕਰਦੇ ਹੋਣ ਤੇ ਲੋਟ ਰਹੀ ਨੂੰ ਖਲਾਸ ਤੋਂ ਕਰਦੇ ਜਿਹਨੂੰ ਜਿੱਥੇ ਪਾਣੀ ਆ ਗਿਆ ਤਾਂ ਹਾਂ ਜੀ ਘਰ ਦੇ ਪਾਣੀ ਹੈ ਕਿਤੇ ਘਰ ਚ ਵੜ ਗਿਆ ਜੀ लाए चलो ਉਹ ਇੱਕ ਤਰ੍ਹਾਂ ਦਾ ਲਫੋਨ ਕਿਥੇੋਂ ਆਉਂਦੇ ਉਹ ਇੱਕ ਉਹ ਮਮੀ ਵੀ ਇੱਕ ਰੋਬੋਟ ਆਉਂਦਾ ਅੱਗੇ ਰਸੋ ਮੇਰਾ ਬੱਚਾ ਜੀ ਇੱਥੇ ਕਾਹਦਾ ਆ? ਹਾਂ ਮਾਤਾ ਜੀ ਆਪੇ ਚੁੱਪ ਜੁਰ ਕੇ ਬੈਠੇ ਨੇ ਆ ਆ ਜਾ ਮਾਤਾ ਜੀ ਮਾਤਾ ਜੀ ਇੱਧਰ ਆ ਜਾਓ ਆ ਇਹਨਾਂ ਦੇ ਕੋਲ ਆਹ ਬੈਕਵਰਡ ਆਹ ਬੈਕਵਰਡ ਆਹ ਬੜੀ ਸਿੱਧੀ ਵਰਕੇ ਆਓ ਮਾੜੀਆਂ ਜਿਹੜਾ ਉਹ ਆਪਣੇ ਪਤੀਲੇ ਆ ਗਿਆ ਪਾਜੀ ਕੀ ਕੀ ਸੌਂ ਕਰ ਗਿਆ ਬੱਲੇ ਮਾੜੇ ਚੱਲ ਬਾਹਰ ਆ ਜਾ ਆ ਜਾ ਆ ਜਾ ਮਾਚਾ ਤੁਰੇ ਬੱਲੇ ਬੱਲੇ ਕਾਇਮ ਬੰਦੇ ਦੀ ਬਾਤ ਨਾ ਆ ਗਈ ਬਾਹਰ ਇਕ ਮੇਡ ਹੋ ਨਾ ਹਾਂ ਸਰ ਕੀ ਹਾਲਾਤ ਨੇ ਜੋ ਹਾਲਾਤ ਨੇ ਪਹੁੰਚਾ ਦੇ ਹਾਂਜੀ ਹਾਲਾਤ ਬਹੁਤ ਜ਼ਿਆਦਾ ਮਾੜਿਆ ਅਸੀਂ ਹੁਣੇ ਜਿਵੇਂ ਜਿਵੇਂ ਲੰਘ ਕੇ ਆ ਰਹੇ ਸੀਗੇ ਮਤਲਬ ਇੱਕ ਤਾਂ ਫੋਨਾਂ ਚੋਂ ਵੀਡੀਓ ਵੇਖਦੇ ਹਾਂ ਪਰ ਤਾਂ ਇੱਥੇ ਐਕਚੁਅਲ ਆ ਕੇ ਜਿਹਨਾਂ ਵੇਖਦੇ ਹਾਂ ਨਾ ਸੋ ਇਹ ਦਰਦ ਵੇਖਿਆ ਨਹੀਂ ਜਾਂਦਾ ਅਸਲੀ ਚਲੋ ਇਨਸਾਨ ਆ ਜਿੱਦਾ ਫੇਰ ਵੀ ਕੋਈ ਆਪਣੇ ਲੋਕਨ ਛਪਣ ਲਈ ਜਗਾ ਬਣਾ ਲੈਨੇ ਆ ਤੇ ਜਦੋਂ ਆਪਣਾ ਮਾਲ ਡੰਗਰ ਸਾਰਾ ਰੋਡ ਤੇ ਖੜਿਆ ਹੋ ਕਿਉਂਕਿ ਉਹ ਬੇਜਵਾਨ ਨੇ ਉਹ ਤਾਂ ਕਿਸੇ ਨੂੰ ਬੋਲ ਕੇ ਵੀ ਦੱਸ ਸਕਦੇ ਸੋ ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਸੋ ਪਰਮਾਤਮਾ ਮਿਹਰ ਕਰੇ ਜਲਦੀ ਇਹ ਹਾਲਾਤ ਠੀਕ ਹੋਣ ਕਿਉਂਕਿ ਸਾਰਾ ਕੁਝ ਸਾਡੇ ਡੰਗਰ ਪਸ਼ੂਆਂ ਨਾਲ ਸਾਡੀ ਖੇਤੀ ਧੰਧਾਂ ਨਾਲ ਹੀ ਸਾਰਾ ਕੁਝ ਜੁੜਿਆ ਹੋਇਆ ਸਾਰੇ ਕੰਮ ਉਸ ਤੋਂ ਬਾਅਦ ਹੀ ਚੱਲਦੇ ਜੇ ਸਾਡੀ ਖੇਤੀ ਚੋਂਦੀ ਆ ਸੋ ਵਾਹਿਗੁਰੂ ਜਲਦੀ ਮਿਹਰ ਕਰਨ ਵਾਸਤੇ ਇਹ ਅਰਦਾਸ ਕਰਦਾ ਵਾਹਿਗੁਰੂ ਚਰਣਾ ਕੇ ਮਾਸੇ ਵੀ ਸੰਪਰਾਂਵ ਲੋਕ ਦੇ ਕੋਲ ਕਿ ਸੇਵਾ ਕੀਤੀ ਜਾ ਰਹੀ ਹੈ ਛੱਡੂ ਵਿੱਚ ਹਾਂਜੀ ਇਸ ਗੱਲ ਨੂੰ ਤਾਂ ਪੰਜਾਬ ਆਪਣਾ ਜਾਣਿਆ ਜਾਂਦਾ ਸੋ ਜਦੋਂ ਕੋਈ ਮਾੜਾ ਵਕਤ ਜਿੰਨੇ ਵਾਰ ਵੀ ਜਦੋਂ ਵੀ ਆਇਆ ਸੋ ਸਾਰੇ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਸੋ ਇਹੀ ਪੰਜਾਬ ਦੀ ਇੱਕ ਪਛਾਣ ਆ ਸੋ ਚਲੋ ਬਾਕੀ ਵਾਹਿਗੁਰੂ ਸਭ ਦਾ ਭਲਾ ਕਰੂਗਾ ਜਲਦੀ ਸਭ ਠੀਕ ਹੋਣਾ ਜੀ ਤੁਹਾਡੇ ਵੱਲ ਅੱਜ ਦੀ ਸਰਕਾਰ ਦੀ ਜਿਹੜੀ ਸੇਵਾ ਕੀਤੀ ਹੈ ਹਾਂਜੀ ਅਸੀਂ ਚਲੋ ਜੋ ਪਰਮਾਤਮਾ ਨੇ ਹੁਕਮ ਲਾਇਆ ਜੀ ਤੇ ਅਬਾ ਜੇ ਖਾਣ ਪੀਣ ਵਾਲੀਆਂ ਚੀਜ਼ਾਂ ਲੈ ਕੇ ਆਏ ਆਂ ਜੀ ਆਪਣੇ ਵੱਲੋਂ ਬਾਕੀ ਜੋ ਵੀ ਇੱਥੇ ਸੰਗਤ ਦਾ ਅਸੀਂ ਅਜੇ ਪਹਿਲੇ ਦਿਨ ਹੀ ਆਏ ਆਂ ਸਾਨੂੰ ਵੀ ਇੱਥੇ ਆ ਕੇ ਸਾਨੂੰ ਥੋੜਾ ਪਤਾ ਲੱਗੇ ਵੀ ਕੀ ਕੀ ਚੀਜ਼ ਚਾਹੀਦੀ ਹੈ ਜੋ ਜੋ ਸਾਡੀ ਸੇਵਾ ਲਾਉਣ ਦੇ ਅਸੀਂ ਮਤਲਬ ਹਾਜ਼ਰ ਹੋਵਾਂਗੇ ਨਾ ਚਰਨਾ ਜੀ ਥੈਂਕ ਯੂ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਦਰਮਿਆਨ ਅੱਜ ਪੰਜਾਬ ਦੇ ਉੱਗੇ ਗਾਇਕ ਅਰਨਿਤ ਪਹੁੰਚੇ ਨੇ ਔਰ ਉਹਨਾਂ ਦੀ ਟੀਮ ਸਾਡੇ ਦਰਮਿਆਨ ਪੂਰੀ ਤਗੜੀ ਇੱਕ ਟੀਮ ਪਹੁੰਚੀ ਆ ਔਰ ਜੋ ਇਸ ਤ੍ਰਾਸਦੀ ਦੇ ਵਿੱਚ ਜੋ ਹਾਲਾਤ ਬਣੇ ਨੇ ਉਹਦਾ ਜਾਇਜ਼ਾ ਲੈਣ ਵਾਸਤੇ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਹੜਪੀਟਾਂ ਦੀ ਸਹਾਇਤਾ ਵਾਸਤੇ ਬਹੁਤ ਸਾਰੀਆਂ ਰਸਦਾਂ ਤੇ ਬਹੁਤ ਸਾਰੇ ਵਿਚਾਰ ਬਹੁਤ ਬਹੁਤ ਕੁਝ ਲੈ ਕੇ ਆਏ ਨੇ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਤੇ ਇਦਾਂ ਹੀ ਸੇਵਾ ਕਰਦੇ ਰਹਿਣ ਜਿੱਥੇ-ਜਿੱਥੇ ਕੋਈ ਪ੍ਰੋਬਲਮ ਆਂਦੀ ਹੈ ਉੱਥੇ-ਉੱਥੇ ਹਾਜ਼ਰ ਹੋਣ ਔਰ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਔਰ ਇਹਨਾਂ ਨੂੰ ਤਰੱਕੀ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬਖਸ਼ੇ ਵਾਹਿਗੁਰੂ ਜਿੱcka ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੇ ਵੱਡੇ ਵੀਰ ਬਾਈ ਆਰਨੇਦ ਦਾ ਆਪਣੇ ਹਲਕਾ ਪਲਾਟ ਜਿਲ੍ਹਾ ਕਪੂਰਥਲਾ ਵਿੱਚ ਆਉਣ ਤੇ ਧੰਨਵਾਦ ਕਰਦਾ ਤੇ ਮੈਂ ਬਾਈ ਕਿਕੀ ਢਿੱਲੋ ਕਿਕੀ ਪੱਡਾ ਲਖਣ ਕੇ ਪੱਡੇ ਤੋਂ ਬਾਈ ਦਾ ਧੰਨਵਾਦ ਕਰਦਾ ਜਿਹੜਾ ਵਿਸ਼ੇਸ਼ ਤੌਰ ਤੇ ਇੱਥੇ ਸਾਡੇ ਹਾਲਾਤ ਦਿਖਾਈ ਨੇ ਬਯੂਦਾ ਦੇ 27 28 ਕਿਲੋਮੀਟਰ ਬੰਦ ਤੇ ਬਾਈ ਪੂਰਾ ਤੁਸੀਂ ਆਪ ਦੇਖਿਆ ਕਿ ਡੰਗਰਾਂ ਦਾ ਜੋ ਹਾਲਾਤ ਇੰਨੇ ਨੇ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਮੈਂ ਬਾਈ ਕਿੱਕੀ ਪੱਡੇ ਦਾ ਧੰਨਵਾਦ ਕਰਦਾ ਜੋ ਬਾਈ ਨੂੰ ਸਾਡੇ ਮੌਜੂਦਾ ਹਾਲਾਤਾਂ ਨਾਲ ਜਾਣੂ ਕਰਾਇਆ ਤੇ ਬਾਈ ਵੀ ਦਰਦ ਰੱਖਦਾ ਕਿਸਾਨੀ ਨਾਲ ਵੀ ਦਰਦ ਰੱਖਦਾ ਹੈ ਜ਼ਿਮੀਂਦਾਰੀ ਨਾਲ ਵੀ ਦਰਦ ਰੱਖਦਾ ਹੈ ਬਾਈ ਦੀ ਸ਼ੁਰੂ ਤੋਂ ਦੇਖਿਆ ਕਿ ਬਾਈ ਇੱਕ ਜਮੀਨੀ ਲੈਵਲ ਤੋਂ ਉੱਠਿਆ ਬੰਦਾ ਤੇ ਮੈਂ ਬਾਈ ਦੇ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਤੇ ਆਪਣੇ ਜਿਹੜੇ ਸਾਰੇ ਬਾਈ ਆਏ ਨੇ ਮੈਂ ਸਾਰਿਆਂ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਕੋਸ ਵਾਹਿਗੁਰੂ ਅਗੇ ਅਰਦਾਸ ਕਰਦਾ ਕਿ ਬਾਈ ਬਾਈ ਹਰੀ ਚੜ੍ਹਦੀ ਕਲਾ ਚ ਗੁਰੂ ਨਾਨਕ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਅਗੇ ਅਰਦਾਸ ਕਰਦਾ ਕਿ ਨਾ ਇਹਨਾਂ ਵੀਰਿਆਂ ਨੂੰ ਚੜਦੀ ਕਲਾ ਰੱਖਣ ਕਿਉਂਕਿ ਇਹ ਸਾਡੇ ਔਖੀ ਘੜੀ ਦੇ ਵਿੱਚ ਸਾਡੀ ਬਾਹ ਫੜਨ ਆਏ ਨੇ ਕਿਉਂਕਿ ਜੋ ਕੋਈ ਆਪਣਾ ਭੈਣ ਭਰਾ ਹੁੰਦਾ ਆਪਣਾ ਦਰਦ ਲੈ ਕੇ ਸਾਡਾ ਦਰਦ ਸੁਣਨਾ ਹੁੰਦਾ ਤੇ ਮੈਂ ਬਾਈ ਦਾ ਇੱਥੇ ਹੋਂ ਤੇ ਦਿਲੋਂ ਧੰਨਵਾਦ ਕਰਦਾ ਤੇ ਬਾਈ ਦੇ ਨਾਲ ਜਿੰਨੇ ਵੱਡੇ ਭਾਈ ਛੋਟੇ ਭਾਈ ਇਹ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ